ਸਤਿਨਾਮ ਵਾਲ ਇਸ ਵਕਤ ਮੌਜੂਦ ਨੇ ਸਾਬਕਾ ਮੈਂਬਰ ਪਾਰਲੀਮੈਂਟ ਰਾਜਦੇਵ ਸਿੰਘ ਖਾਲਸਾ ਜੋ ਕਿ ਭਾਈ ਅਮਰਤਪਾਲ ਸਿੰਘ ਦੇ ਵਕੀਲ ਵੀ ਰਹੇ ਨੇ ਤੇ ਹੁਣ ਐਨਐਸਏ ਭਾਈ ਅਮਰਤਪਾਲ ਸਿੰਘ ਤੇ ਬੁਲਾ ਦਿੱਤੀ ਗਈ ਹੈ ਤੇ ਸ਼ਰਾਪਤੀ ਪੜਾ ਤੋਂ ਇਹਨਾਂ ਨਾਲ ਗੱਲਬਾਤ ਕਰਾਂਗੇ ਖਾਲਸਾ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਮਿਹਰਬਾਨੀ ਖਾਲਸਾ ਜੀ ਭਾਈ ਅਮਰਤਪਾਲ ਸਿੰਘ ਨੂੰ ਸ਼ਰਾਪਤੀ ਪੁਲਾ ਤੇ ਤੁਸੀਂ ਰਾਜ ਦਿੱਤੀ ਚ ਲੈ ਕੇ ਆਏ ਹੋ ਤੇ ਤੁਸੀਂ ਉਹਨਾਂ ਨੂੰ ਪ੍ਰੇਰਿਤ ਕੀਤਾ ਆਪਣੇ ਚੋਲਣ ਲੜਨ ਲਈ ਖਡੂਰ ਸਾਹਿਬ ਤੋਂ ਤੇ ਉਦੋਂ ਕਿੰਨੇ ਕਿ ਜਤਨ ਕਰਨੇ ਤੇ ਕਿੰਨੇ ਵਾਰੀ ਸਾਨੂੰ ਬਿਬਲੀ ਡਿਊਬ੍ਰਾਡ ਜੇਲ੍ਹ ਜਾਣਾ ਪਿਆ ਇਹ ਸਭ ਦੱਸੋ ਜੀ ਬਿਸਤਾਰ ਨਾਲ ਦੇਖੋ ਡਿਊਬ੍ਰਾਡ ਜੇਲ੍ਹ ਤਾਂ ਮੈਂ ਬਹੁਤ ਬਾਰੀ ਗਿਆ ਉਹ ਗਿਣਤੀ ਨਹੀਂ ਕੀਤੀ ਜਾ ਸਕਦੀ ਤੇ ਮੈਂ ਕਿਸੇ ਤੋਂ ਜਾਨ ਦਾ ਖਰਚਾ ਵੀ ਨਹੀਂ ਲਿਆ ਮੈਂ ਆਪਦੇ ਖਰਚੇ ਤੋਂ ਜਿਹੜਾ ਚੈੱਕ ਕੱਟ ਕੇ ਆਪਦੇ ਅਕਾਊਂਟ ਚੋਂ ਮੈਂ ਟਿਕ ਚਰੀਦਾ ਹੁੰਦਾ ਸੀ ਉਹਨਾਂ ਜਾਨ ਦਾ ਤੇ ਜਿਹੜੀ ਰਾਜਨੀਤੀ ਹੈ ਉਹ ਦੀ ਗੁਰਤੀ ਜਿਹੜੀ ਰਾਜਨੀਤੀ ਦੀ ਹੈ ਉਹ ਵਿਰਸੇ ਵਿੱਚ ਖਾਲਸਾ ਪੰਥ ਨੂੰ ਦਾਤੇ ਛੇਵੇਂ ਪਾਤਸ਼ਾਹ ਜਰੂ ਹਰਗੋਬਿੰਦ ਸਾਹਿਬ ਤੋਂ ਮਿਲੀ ਹੈ ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਸਾਹਮਣੇ ਜਿਹੜਾ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ ਉਹ ਦਰਬਾਰ ਸਾਹਿਬ ਜਿੱਥੇ ਮਹਾਨ ਧਾਰਮਿਕ ਮर्यादा ਨੂੰਾਈ ਜਾਂਦੀ ਸੀ ਉਸ ਦੇ ਸਾਹਮਣੇ ਬਿਲਕੁਲ ਜਿਹੜਾ ਸੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਕਰਕੇ ਦਾਤੇ ਗੁਰੂ ਹਰਗੋਬਿੰਦ ਸਾਹਿਬ ਸਵੇਂ ਪਾਤਸ਼ਾਹ ਨੇ ਹੁਕਮ ਦਿੱਤਾ ਕਿ ਸਿੱਖ ਰਾਜਨੀਤੀ ਬਾਰੇ ਵਿਚਾਰ ਵਟਾਂਦਰਾ ਹੋਇਆ ਕਰੂ ਤੇ ਸਿੱਖ ਰਾਜਨੀਤੀ ਜਿਹੜੀ ਹੈ ਉਹ ਇੱਥੋਂ ਚੱਲਿਆ ਕਰੂਗੀ ਤੇ ਰਾਜਨੀਤੀ ਤੋਂ ਬਿਨਾਂ ਜਿਹੜਾ ਹੈ ਨਾ ਧਰਮ ਦਾ ਪ੍ਰਚਾਰ ਹੋ ਸਕਦਾ ਨਾ ਪ੍ਰਸਾਰ ਹੋ ਸਕਦਾ ਦਸਵੇਂ ਪਾਤਸ਼ਾਹ ਨੇ ਦਾਤੇ ਨੇ ਗੁਰੂ ਗੁਰੂ ਰਵਿੰਦਰ ਸਿੰਘ ਸਾਹਿਬ ਮਹਾਰਾਜ ਨੇ ਆਪਣੀ ਬਾਣੀ ਦੇ ਵਿੱਚ ਵੀ ਇਹ ਜ਼ਰਜ ਕੀਤਾ ਕਿ ਰਾਜ ਬਿਨਾ ਨਾ ਧਰਮ ਚਲੇ ਹੈ ਧਰਮ ਬਿਨਾ ਸਭ ਦਲੇ ਮਲੇ ਕੋਈ ਕਿਸੇ ਕੋ ਰਾਜ ਨਾ ਦੇ ਹੈ ਜੋ ਲੈ ਹੈ ਸੋ ਨਿਜ ਬਲ ਸੇ ਲੇ ਹੈ ਜੀ ਸੋ ਖਾਲਸੇ ਦੇ ਵਿੱਚ ਜਿੱਥੇ ਉਹ ਸੰਤ ਹੈ ਉੱਥੇ ਸਪਾਹੀ ਵੀ ਹੈ ਜਿੱਥੇ ਉਹ ਸੰਤ ਹੈ ਉੱਥੇ ਉਹ ਰਾਜਾ ਵੀ ਹੈ ਤੇ ਰਾਜਾ ਜਿਹੜਾ ਹੈ ਨਾ ਤੇ ਸਰਦਾਰ ਹੈ ਜਿੱਥੇ ਉਹ ਉਹ ਜਿਹੜਾ ਹੈ ਸਰਦਾਰੀ ਉਹ ਰਾਜਨੀਤੀ ਨਾਲੇ ਮਿਲਦੀ ਹੈ ਸੋ ਰਾਜਨੀਤੀ ਦੇ ਵਿੱਚ ਜਿਹੜਾ ਹੈਗਾ ਉਹ ਪੰਥ ਦੇ ਦਾਤਿਆਂ ਦੇ ਹੁਕਮ ਨੇ بڑے ਵੱਡੇ ਗੁਰੂ ਸਹਿਬਾਨ ਦੇ ਹੁਕਮ ਨੇ ਉਸ ਬਾਰੇ ਮੈਂ ਅਮਰਪਾਲ ਸਿੰਘ ਹੋਰ ਨਾ ਵਿਚਾਰ ਵਟੰਦਲਾ ਕਰਦੇ ਰੇਂਦੇ ਸੀ ਤੇ ਮੈਂ ਉਹਨਾਂ ਨੂੰ ਬੇਨਤੀਆਂ ਕਰਦਾ ਸੀ ਤੇ ਭਾਈ ਅਮਰਪਾਲ ਸਿੰਘ ਨੇ ਗੁਰਬਾਣੀ ਤੋਂ ਤੇ 6ਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਰਾਤੇ ਤੋਂ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ 10ਵੇਂ ਪਾਤਸ਼ਾਹ ਦੇ ਜਿਹੜੇ ਸੀ ਹੁਕਮ ਉਹਨਾਂ ਨੂੰ ਸਿੱਧ ਲੈੰਦੇ ਹੋਏ ਰਾਜਨੀਤੀ ਵਿੱਚੋਂ ਦਾ ਫੈਸਲਾ ਕੀਤਾ ਸੀ ਤੇ ਮੈਂ ਇਸ ਫੈਸਲੇ ਦੇ ਲਈ ਸ਼ੁਰੂ ਤੋਂ ਹੀ ਤਤ ਪ੍ਰਸੀਦਾ ਕਿ ਇਹ ਫੈਸਲਾ ਖਾਲਸਾ ਪੰਥ ਦੇ ਹਿੱਤਾਂ ਵਿੱਚ ਹੈ ਇਹ ਫੈਸਲਾ ਜਿਹੜਾ ਹੈ ਭਾਈ ਅਮਰਤਪਾਲ ਸਿੰਘ ਨੇ ਕਿਸੇ ਨਿੱਜੀ ਹਿੱਤ ਨੂੰ ਮੋਟਰਾ ਕੇ ਨਹੀਂ ਦਿੱਤਾ ਸੀ ਖਾਲਸਾ ਪੰਥ ਦੇ ਹਿੱਤ ਨੂੰ ਉਤਰਾ ਕੇ ਦਿੱਤਾ ਖਬਰ ਤੁਸੀਂ ਮੈਂਬਰ ਪਾਰਲੀਮੈਂਟ ਰਹੇ ਹੋ ਰਾਜਨੀਤੀ ਦਾ ਕਾਫੀ ਗਿਆਨ ਹੈ ਤੇ ਬੇਸ਼ੱਕ ਤੁਸੀਂ ਭਾਈ ਅਮਰਤਪਾਲ ਸਿੰਘ ਨੂੰ ਗ ਮਹਾਰਾਜ ਗੁਰਵਾਣੀ ਦਾ ਰੈਫਰੈਂਸ ਦੇ ਕੇ ਗੁਰੂਆਂ ਦਾ ਰੈਫਰੈਂਸ ਦੇ ਕੇ ਚੋਣ ਲਈ ਪ੍ਰਪੇਅਰ ਕੀਤਾ ਪਰ ਕਿਤਾ ਤੁਸੀ ਪਰ ਤੁਹਾਨੂੰ ਜਿਹੜੀ ਬਾਖ ਪੰਜਾਬ ਸ਼ੋਮਨੀ ਕਾਲ ਦਾ ਬਾਖ ਪੰਜਾਬ ਬਣਿਆ ਉਸ ਤੋਂ ਅਜੇ ਤੱਕ ਲੰਬੇ ਰੱਖਿਆ ਗਿਆ ਹੈ ਕਿ ਆਪਣੇ ਭਾਈ ਤਰਦੀਪ ਸਿੰਘ ਜਿਨ੍ਹਾਂ ਦਾ ਕੋਈ ਮੱਤ ਪੇਜ ਪੈਦਾ ਹੋਈ ਨਹੀਂ ਕੀ ਕਾਰਨ ਹੈ ਦੇਖੋ ਜੀ ਮੈਂ ਪਹਿਲਾਂ ਬਾਬਾ ਜਗਵਿੰਦਰ ਸਿੰਘ ਨਾਂ ਦੇ ਹਾਂ ਤੇ ਬਾਬਾ ਜਗਵਿੰਦਰ ਸਿੰਘ ਨਾਲ ਜਿਸ ਦਿਨ ਤੋਂ ਉਹਨਾਂ ਨੇ ਯੂनाइटेड अकाਲੀ ਦਲ ਦੀ ਸਥਾਪਨਾ ਕੀਤੀ ਜੀ ਉਸ ਤੋਂ ਲੈ ਕੇ ਉਹਨਾਂ ਦੇ ਅਕਾਲ ਚਲਾਣਾ ਕਰਨ ਤੱਕ ਤੇ ਮੈਂ ਉਹਨਾਂ ਦੇ ਨਾਲ ਬਿਲਕੁਲ ਨਾਲ ਜੁੜਿਆ ਰਿਹਾ ਤੇ ਮੈਂਬਰ ਪਾਰਲੀਮੈਂਟ ਵੀ ਬਣਿਆ ਜੀ ਤੇ ਬਾਬਾ ਜੀ ਤੋਂ ਮੈਂ ਟ੍ਰੈਕ ਨਹੀਂ ਸੀ ਬਾਬਾ ਜੀ ਨੇ ਮੈਨੂੰ ਟ੍ਰੈਕ ਦਿੱਤੀ ਮੈਂ ਸਮਝਦਾ ਕਿ ਖਾਲਸਾ ਪੰਥ ਦੇ ਵਿੱਚ ਉਹ ਇੱਕ ਮਹਾਨ ਰਾਜਨੀਤਕ ਬਾਣ ਸੀਗੇ ਇੱਕ ਮਹਾਨ ਧਾਰਮਿਕ ਮਹਾਪੁਰਖ ਸੀਗੇ ਤੇ ਉਹ ਦਾਤੇ ਗੁਰੂ ਹਰਗੋਬਿੰਦ ਸਾਹਿਬ ਸੇਵੇਂ ਪਾਸ਼ਾ ਤੇ ਦਾਤੇ 10ਵੇਂ ਪਾਸ਼ਾ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਬਰਸਤੇ ਤੇ ਚੱਲਣ ਵਾਲੇ ਸੀ ਉਹਨਾਂ ਦੇ ਹੁਕਮਾਂ ਤੇ ਚੱਲਦੇ ਸੀ ਤੇ ਉਹਨਾਂ ਦੇ ਹੁਕਮਾਂ 'ਤੇ ਆਧਾਰਤ ਉਹਨਾਂ ਨੇ ਆਪਦੇ ਸਿਧਾਂਤ ਬਣਾਏ ਹੋਏ ਸੀ ਜੇ ਤੇ ਉਹਨਾਂ ਨੇ ਜਾਂਦੇ ਹੋਏ ਜਦੋਂ ਦੇ ਹਸਪਤਾਲ ਚ ਆਖਰੀ ਦਮਾਂ ਦੇ ਵਿੱਚ ਉਹ ਪਏ ਸੀ ਜੇ ਬਾਬਾ ਜਗਵਿੰਦਰ ਸਿੰਘ ਜਿਹੜੇ ਸੰਤ ਜਰਮਾਇ ਸਿੰਘ ਭੰਡਰਾਵਾਲੇ ਦੇ ਸਤਕਾਰਯੋਗ ਪਿਤਾ ਸਨ ਤਾਂ ਉਹਨਾਂ ਨੇ ਮੁਖਰਦੀ ਧਰਤੀ ਤੇ ਮੈਨੂੰ ਕਿਹਾ ਸੀ ਵੀ ਮੇਰੇ ਤੁਸੀਂ ਮੇਰੇ ਨਾਲ ਅਖੀਰ ਤੱਕ ਸਾਥ ਨਿਭਾਇਆ ਤੇ ਹੋਰ ਐਮਪੀ ਮੇ ਤੋਂ ਪਾਸੇ ਹੋ ਗਏ ਪਰੰਤੂ ਤੁਸੀਂ ਜਿਹੜੇ ਆ ਉਹ ਮੇ ਤੋਂ ਪਾਸੇ ਨਹੀਂ ਹੋਏ ਤੇ ਬਖਦਾਰ ਰਹੇ ਤੇ ਜੇ ਮੈਂ ਉਹਨਾਂ ਨਾਲ ਵਫਾਦਾਰੀ ਨੂੰ ਮਾਈ ਇਹਨੇ ਸਮੇਂ ਦੇ ਵਿੱਚ ਜਿੱਦੇ ਚ ਦੁੱਤ ਖਲੀਫੋਂ ਵੀ ਆਈਆਂ ਤੇ ਮੈਂ ਐਮਪੀ ਵੀ ਬਣਿਆ ਮੈਂ ਹਰੇਕ ਹਨੇਰੇ ਕਾਲ ਵਿੱਚ ਵੀ ਉਹਨਾਂ ਦੇ ਨਾਲ ਰਿਹਾ ਸੁੱਤ ਦੇ ਕਾਲ ਦੇ ਵਿੱਚ ਵੀ ਉਹਨਾਂ ਦੇ ਨਾਲ ਰਿਹਾ ਤੇ ਫਿਰ ਮੇਰੇ ਮਤਭੇਦ ਅਮਰਤਪਾਲ ਸਿੰਘ ਨਾਲ ਜਾਂ ਸਰਦਾਰ ਪਰਸੇਮ ਸਿੰਘ ਨਾਲ ਹੋਣ ਦਾ ਕੋਈ ਮਤਲਬ ਨਹੀਂ ਬੰਦਾ ਤੋ ਇਹਦੇ ਵਿੱਚ ਮਤਭੇਦ ਜਿਹੜੇ ਹੈ ਮੇਰੇ ਵੱਲੋਂ ਨਹੀਂ ਇਹ ਫੈਸਲੇ ਜਿਹੜਾ ਹੈਗਾ ਉਹਨਾਂ ਨੇ ਲੈਣਾ ਹੈ ਮੈਂ ਤਾਂ ਉਹਨਾਂ ਦੀਆਂ ਨੀਤੀਆਂ ਨਾਲ ਵੀ ਸਹਿਮਤ ਐ ਉਹਨਾਂ ਦੇ ਜਿਹੜੇ ਹੈ ਉਹ ਰਾਜਨੀਤੀ ਦੇ ਵਿੱਚ ਆਉਣ ਦੇ ਵਿੱਚ ਵੀ ਮੇਰਾ ਜਿਹੜਾ ਬੜਾ ਵੱਡਾ ਜ਼ੋਰਦਾਨ ਰਿਹਾ ਮੈਂ ਸਮਝਦਾ ਇਥੇ ਸਰਦਾਰ ਤਰਸੇਮ ਸਿੰਘ ਬੜੇ ਵਿਦਵਾਨ ਨੇ ਬੜੇ ਪੰਥਕ ਨੇ ਤੇ ਬੜੀ ਮਿਹਨਤ ਕਰ ਰਹੇ ਨੇ ਤੇ ਸਹੀ ਜਿਹੜੇ ਆ ਤੌਰ ਤਰੀਕੇ ਦੇ ਨਾਲ ਉਹ ਪਾਰਟੀ ਦੇ ਵਿੱਚ ਚੱਲ ਰਹੇ ਨੇ ਮੇਰੇ ਉਹਨਾਂ ਨਾਲ ਕਦੇ ਕੋਈ મતਭੇਦ ਨਹੀਂ ਹੋਇਆ ਤੇ ਮੈਨੂੰ ਪਾਰਟੀ ਤੋਂ ਦੂਰ ਰੱਖਿਆ ਇਹ ਸਰਦਾਰ ਤਰਸੇਮ ਸਿੰਘ ਇਹ ਦੱਸ ਸਕਦੇ ਨੇ ਬਈ ਕਿਉਂ ਪਾਰਟੀ ਤੋਂ ਦੂਰ ਰੱਖਿਆ ਕੀ ਕਾਰਨ ਹੋਏ ਮੇਰੇ ਕਿ ਨਹੀਂ ਉਹ ਤਾਂ ਕੋਈ મતਭੇਦ ਨਹੀਂ ਇਹ ਪ੍ਰਸ਼ਨ ਉਹਨਾਂ ਨਾਲ ਉਹਨਾਂ ਨਾਲ ਸੰਬੰਧਤ ਹੈ ਨਹੀਂ ਇਹ ਗੱਲ ਕਾਲ사 ਜੀ ਚੱਲ ਰਹੀ ਹੈ ਬਈ ਹਜੇ ਛੋਟੀਆਂ ਇਕਾਈਆਂ ਗਠਿਤ ਕਰ ਰਹੇ ਨੇ ਜ਼ਿਲ੍ਹਾ ਪੱਧਰ ਦੀਆਂ ਬਲਾਕ ਪੱਧਰ ਦੀਆਂ ਇਹ ਤੁਹਾਨੂੰ ਕੋਈ ਸਟੇਟ ਲੈਵਲ ਦੀ ਜਾਂ ਨੈਸ਼ਨਲ ਲੈਵਲ ਦੀ ਕਮੇਟੀ ਜੀ ਨਹੀਂ ਲੱਦਿਆ ਜੀ ਦੇਖੋ ਜੀ ਮੈਨੂੰ ਇਸ ਰੈਲ ਦਾ ਗਿਆਨ ਨਹੀਂ ਹੈ ਬਈ ਕੋਈ ਸੈ ਇੰਟਰਨੈਸ਼ਨਲ ਲੈਵਲ ਦੀ ਕਮੇਟੀ ਵਿੱਚ ਜਾਂ ਸਟੇਟ ਲੈਵਲ ਦੀ ਕਮੇਟੀ ਦੇ ਵਿੱਚ ਲਿਆ ਜਾਊਗਾ ਇਹ ਫੈਸਲਾ ਅਮਰਿਤਪਾਲ ਸਿੰਘ ਤੇ ਸਰਦਾਰ ਤਰਸੇਮ ਸਿੰਘ ਨੇ ਕਰਨਾ ਉਹ ਕਦੋਂ ਕਰਨਗੇ ਤੇ ਕਿਵੇਂ ਕਰਨਗੇ ਕੀ ਫੈਸਲਾ ਕਰਨਗੇ ਪਰੰਤੂ ਮੈਂ ਜਿਹੜਾ ਹੈਗਾ ਇਹਨਾਂ ਤੇ ਸਾਬਦਾ ਕਿ ਪਾਰਟੀ ਦੇ ਵੀ ਕਈ ਫੈਸਲੇ ਲੈਣੇ ਪੈਂਦੇ ਨੇ ਤੇ ਉਹ ਫੈਸਲੇ ਹੁਣ ਜਿਹੜਾ ਅਸੀਂ ਇਹੋ ਜਿਹੇ ਮੋੜ ਤੇ ਪਹੁੰਚ ਚੁੱਕੇ ਆਂ ਅਸੀਂ ਇਸ ਸਟੇਜ ਤੇ ਪਹੁੰਚ ਚੁੱਕੇ ਆਂ ਇਹ ਫੈਸਲਿਆਂ ਨੂੰ ਮਹੀਨੇਵਤੀ ਜਾਂ 6 ਮਹੀਨੇ ਲਈ ਜਾਂ 1 ਮਹੀਨੇ ਲਈ ਜਿਹੜਾ ਹੈ ਇਸ ਨੂੰ ਸਸਪੈਂਡ ਨਹੀਂ ਕੀਤਾ ਜਾ ਸਕਦਾ ਅੱਜ ਨਹੀਂ ਪਾਇਆ ਜਾ ਸਕਦਾ ਇਹ ਫੈਸਲੇ ਲੈਣ ਦੀ ਹੁਣ ਤੜੀ ਆ ਆ ਗਈ ਹੈ ਤੇ ਕੁਝ ਦਿਨਾਂ 'ਚ ਜਿਹੜੇ ਨੇ ਫੈਸਲੇ ਲੈਣੇ ਚਾਹੀਦੇ ਮੇਰੇ ਉਹਨਾਂ ਨਾਲ ਕੋਈ ਮਤਭੇਦ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਹੁਣ ਐਨਐਸਐਸ ਦਾ ਹਦ ਦਿੱਤੀ ਗਈ ਹੈ ਇੱਕ ਸਾਲ ਹੋਰ ਬਾਕੀ ਹੈ ਇਹਨੂੰ ਕਿਵੇਂ ਦੇਖਦੇ ਹੋ ਬਾਸ ਦੇਖੋ ਜੀ ਇਹ ਜਿਹੜੀ ਹੈ ਬੇਇਨਸਾਫੀ ਚ ਸ਼ਬਦ ਹੈ ਉਹ ਸ਼ਬਦ ਜਿਹੜਾ ਹੈ ਨਾਕਾਬੀ ਹੈ ਇਹ ਬੇਇਨਸਾਫੀ ਦੇ ਲਈ ਐਸਾ ਸ਼ਬਦ ਚਾਹੀਦੇ ਆ ਜਿਹੜੇ ਜਿਹੇ ਸ਼ਬਦ ਮੈਂ ਸਮਝਦਾ ਕਿ ਸ਼ਬਦ ਕੋਸ਼ ਦੇ ਵਿੱਚ ਡਿਕਸ਼ਨਰੀ ਦੇ ਵਿੱਚ ਹਨ ਨਹੀਂ ਇਹ ਕਿ ਐਸੀ ਜ਼ਾਲਮਨ ਆਚਾਰ ਬਈ ਹੈ ਇੱਕ ਜ਼ੁਲਮ ਦੀ ਅਤ ਹੋਈ ਹੈ ਕਿ ਉਹਨਾਂ ਤੇ ਐਨਐਸਏ ਬਣਾ ਦਿੱਤੀ ਗਈ ਹੈ ਲੋਕਤੰਤਰ ਦਾ ਕਤਲ ਹੋਇਆ ਹੈ ਸੰਵਿਧਾਨ ਦੀ ਜਿਹੜਾ ਹੈ ਉਸ ਦਾ ਧੱਗਿਆ ਉਡਾਈਆਂ ਜਾਇਆਂ ਨੇ ਤੇ ਇਹਨਾਂ ਜਿਹੜਾ ਵਾਅਦਾ ਕੀਤਾ ਗਿਆ ਹੈ ਇਹੀ ਦੀ ਬਦੀਤੀ ਕੀਤੀ ਗਈ ਹੈ ਮਨੁੱਖੀ ਇੱਜ਼ਤਾਂ ਦਾ ਕਤਲ ਕੀਤਾ ਗਿਆ ਇਹ ਜਿਹੜਾ ਐਨਐਸਏ ਬਣਾਉਣ ਦਾ ਕੋਈ ਆਧਾਰ ਨਹੀਂ ਹੈ ਇੱਕ ਜਾਲੀ ਜਲ ਬਣਾ ਲੱਤੀ ਜਈ ਤੇ ਇਹ ਐਡੀਸ਼ਨਲ ਹੋਮ ਸੈਕਟਰੀ ਤੋਂ ਤੇ ਐਡੀਸ਼ਨਲ ਡੀਜੀਪੀ ਇੰਟੈਲੀਜੈਂਸ ਤੋਂ ਜਿਹੜਾ ਹੈ ਉਹ ਇੱਕ ਇਨਪੁਟ ਆ ਇਹ ਹੈ ਕਿ ਅਮਰਪਾਲ ਸਿੰਘ ਜਿਹੜੇ ਹੈਗੇ ਆ ਉਹ ਪੰਜਾਬ ਦੀ ਸੁਰੱਖਿਆ ਲਈ ਖਤਰਾ ਨਹੀਂ ਕੋਈ ਇਨਪੁਟ ਨਹੀਂ ਆਈ ਨਾ ਕੋਈ ਇਨਪੁਟ ਇਹ ਜੀ ਹੈ ਉਹ ਫਰਜੀ ਦਫਤਰ ਦੇ ਵਿੱਚ ਬੈਠ ਕੇ ਸੁਪਨੇ ਹੱਥ ਦੇ ਆਧਾਰ ਤੇ ਇਹ ਲੇਖ ਲਿਖ ਦਿੱਤਾ ਗਿਆ ਤੇ ਉਹਦੇ ਆਧਾਰ ਤੇ ਜਿਹੜਾ ਹੈਗਾ ਇਹ ਫੈਸਲਾ ਲਿਆ ਗਿਆ ਇਹ ਰਾਜਨੀਤੀ ਤੋਂ ਪ੍ਰੇਰਿਤ ਹੈ ਇਸ ਲਈ ਲਿਆ ਗਿਆ ਕਿ ਅਮਰਪਾਲ ਸਿੰਘ ਜਿਹੜੇ ਸੀ ਉਹ ਅਮਰਤ ਦੀ ਬਹੀਰ ਚਲਾ ਰਹੇ ਸੀ ਅਮਰਿਤ ਚਲਾ ਰਹੇ ਸੀ ਤੇ ਸਿੱਖਾਂ ਨੂੰ ਜਿਹੜੇ ਸੀ ਸਿੱਖ ਨੌਜਵਾਨਾਂ ਨੂੰ ਜਿਹੜਾ ਸੀ ਉਹ ਬਾਣੀ ਤੇ ਬਾਣੇ ਨਾਲ ਜੁੜ ਰਹੇ ਸੀ ਤੇ ਮਹਾਨ ਦਾਤਿਆਂ ਦੇ ਗੁਰੂ ਸਾਹਿਬਾਨਾਂ ਦੇ ਸਿਧਾਂਤਾਂ ਨਾਲ ਜੁੜ ਰਹੇ ਸੀ ਜਿਹੜੀ ਕੀ ਇਹ ਦੋਹੇ ਸਰਕਾਰਾਂ ਨੂੰ ਕੇਂਦਰ ਦੀ ਸਰਦਾਰੂ ਤੇ ਇਹ ਪੰਜਾਬ ਦੀ ਸਰਕਾਰ ਨੂੰ ਵਧੀਆ ਨਹੀਂ ਲੱਗਿਆ ਤੇ ਇਸ ਲਈ ਉਹਨਾਂ ਨੇ ਜਿਹੜਾ ਹੈਗਾ ਇਹ ਧਾਰਾ ਉਹਦਾ ਲੋਕਤੰਤ੍ਰਿਕ ਤੇ ਧਾਰਾ ਉਹਦਾ ਢਾਂਚਾ ਕੀਤਾ ਤੇ ਇਹ ਮਿਆਦ ਜਿਹੜੀ ਹੈ 1 ਸਾਲ ਲਈ ਵਧਾਈ। ਫਸਾ ਜੀ ਹੁਣ ਇਹ ਵੀ ਗੱਲ ਉੱਪਰ ਆ ਰਹੀ ਹੈ ਵੀ ਜਿਹੜੇ ਜਥੇਬੰਦੀ ਚ ਨੇ ਸ਼੍ਰੋਮਣੀ ਕਾਇਦਨ ਬਾਦ ਪੰਜਾਬ ਦੇ ਵਿੱਚ ਕੁਝ ਬੰਦੇ ਐਸੇ ਨੇ ਜਿਹੜੇ ਅਮਰਤਪਾਲ ਨੂੰ ਬਾਹਰ ਨਹੀਂ ਦੇਖਣਾ ਚਾਹੁੰਦੇ ਤੇ ਉਹਨਾਂ ਨੂੰ ਆਏ ਸਾਡੀ ਸਰਦਾਰੀ ਖਤਮ ਹੋ ਜਾਊਗੀ, ਅਦਾ ਬਕਸਤ ਖਤਮ ਹੋ ਜਾਊਗਾ। ਤੇ ਸਾਡਾ ਸਟੇਟਸ ਇਹ ਤੁਹਾਨੂੰ ਹੋ ਜੂਗਾ ਜੀ ਅਮਰਪਾਲ ਜੀ ਬਾਹਰ ਆ ਕੇ ਇਹਦੇ ਬਾਰੇ ਕੀ ਕਹਿਣਾ ਹੈ ਦੇਖੋ ਜੀ ਇਹ ਥੋੜੀ ਗੱਲ ਜਿਹੜੀ ਹੈ 101% ਸਹੀ ਹੈ ਅੱਜ ਉਹ ਬੰਦੇ ਜਿਹੜੇ ਕਿ ਵਿਚੇ ਨੇ ਅਕਾਲੀ ਦਲ ਵਾਰਿਸ ਪੰਜਾਬ ਦੇ ਤੇ ਉਹ ਮੂਹਲੀਆ ਕਤਾਰਾਂ ਦੇ ਵਿੱਚ ਜਿਹੜੇ ਨੇ ਉਹ ਤੁਰਦੇ ਨੇ ਤੇ ਬਹਿੰਦੇ ਨੇ ਅੱਜ ਉਹੀ ਸਭ ਤੋਂ ਵੱਡੇ ਦੁਖੀ ਨੇ ਜੀ ਅਮਰਪਾਲ ਸਿੰਘ ਦੇ ਵੀ ਸਰਦਾਰ ਤਰਸੇਮ ਸਿੰਘ ਦੇ ਵੀ ਤੇ ਪਾਰਟੀ ਦੇ ਜੀ ਤੇ ਉਹ ਇਹ ਚਾਹੁੰਦੇ ਨੇ ਕਿ ਹਮਨਪਾਲ ਸਿੰਘ ਜਿਹੜੇ ਆ ਉਹ ਗੇਂਹ ਚ ਨਜ਼ਰਬੰਦ ਰਹੇਣ ਉਹ ਚਾਹੁੰਦੇ ਆ ਕਿ ਸਰਦਾਰ ਤਰਸੇਮ ਸਿੰਘ ਜਿਹੜਾ ਹੈ ਉਹ ਸਾਡੇ ਘੇਰੇ ਚ ਰਹੇਣ ਤੇ ਉਹ ਚਾਹੁੰਦੇ ਆ ਕਿ ਜਿਹੜਾ ਅਕਾਲੀ ਦਲ ਵਾਰਸ ਪੰਜਾਬ ਹੈ ਇਸ ਨੂੰ ਫੇਰ ਖਤੂ ਕੀਤਾ ਜਾ ਸਕੀ ਉਹ ਦੂਸਰ ਦੋਗਲਾ ਜਿਹੜਾ ਚਿਹਰਾ ਉਹਨਾਂ ਦਾ ਹੈ ਦੋਗਲੀ ਨੀਤੀ ਨਿਭਾ ਰਹੇ ਨੇ ਉਹ ਜਿੱਤ ਨੂੰ ਵਾਰ ਰਹੇ ਨੇ ਜਿਹੜੀ ਮਹਾਰਾਜਾ ਰਣਜੀਤ ਸਿੰਘ ਆ ਦੀ ਮੌਬੇ ਪਿੱਛੋਂ ਜਿਹੜੀ ਸੀ ਉਸ ਸਮੇਂ ਉਹਨਾਂ ਲੋਟਾਂ ਨੇ ਨਵਾਈ ਜਿਨ੍ਹਾਂ ਨੇ ਖਾਲਸਾ ਰਾਜ ਜਿਹੜਾ ਅਸੀਂ ਬੜੀ ਮਿਹਨਤ ਨਾਲ ਬਣਾਇਆ ਸੀ ਕੁਰਬਾਨੀਆਂ ਨਾਲ ਬਣਾਇਆ ਸੀ ਲਹੂ ਬਹਾ ਕੇ ਬਣਾਇਆ ਸੀ ਉਸ ਖਾਲਸਾ ਰਾਜ ਦਾ ਪਤਨ ਨਹੀਂ ਕੀਤਾ ਉਹ ਬੰਦੇ ਘੇਰਾ ਬਣਾ ਲੈਨੇ ਉਹਦੇ ਚ ਨਾਂ ਦੱਸਣ ਦੀ ਲੋੜ ਨਹੀਂ ਅੱਜ ਸਾਰੀ ਦੁਨੀਆ ਨੂੰ ਪਰਤੱਖ ਉਹਨਾਂ ਦੇ ਨਾਮ ਤੁਸੀਂ ਕਿਸੇ ਆਮ ਸੰਗਤ ਦੇ ਜਿਹੜੇ ਐ ਸਿੱਖ ਤੋਂ ਜਾਂ ਸਿੰਘ ਤੋਂ ਪੁੱਛ ਲਓ ਉਹ ਤੁਹਾਨੂੰ ਅੱਧੇ ਮਿੰਟ ਦੇ ਵਿੱਚੋਂ ਨਾਮ ਦੱਸ ਦਿੰਦਾ ਨਹੀਂ ਤੁਸੀਂ ਆਪਣੇ ਘਰ ਤੋਂ ਹੀ ਕਿ ਇੰਨੇ ਅਮੈਤੀਓ ਤੇ ਤੁਸੀਂ ਕਿਉਂ ਦੱਸਦੇ ਤਰਸੇਮ ਸਿੰਘ ਜੀ ਨੂੰ ਵੀ ਇਹ ਆਪਣੇ ਆ ਬੰਦੀ ਘੋਣ ਮੰਗ ਲੱਗੇ ਉਹਦੇ ਦੇਖੋ ਜੀ ਮੈਂ ਸਰਦਾਰ ਤਰਸੇਮ ਸਿੰਘ ਨਾਲ ਮੇਰੇ ਕੋਈ મતભੇਦ ਨਹੀਂ ਮੇਰੀਆਂ ਉਹਨਾਂ ਨਾਲ ਮੁਲਾਕਾਤਾਂ ਵੀ ਹੁੰਦੀਆਂ ਰਹਿੰਦੀਆਂ ਨੇ ਮੈਂ ਉਹਨਾਂ ਨੂੰ ਦੱਸ ਰਿਹਾ ਜੀ ਹਾਂ ਨਾਂ ਦੱਸਣ ਦਾ ਜਿਹੜਾ ਸੀ ਬੁਣਾ ਮੈਂ ਨਹੀਂ ਕਰ ਸਕਦਾ ਸੀ ਨਾਂ ਦੱਸਣ ਦਾ ਪਾਪ ਮੈਂ ਨਹੀਂ ਕਰ ਸਕਦਾ ਸੀ ਮੈਂ ਉਹਨਾਂ ਨੂੰ ਸਪਸ਼ਟ ਸ਼ਬਦਾਂ ਵਿੱਚ ਦੱਸਿਆ ਜੀ ਕਿ ਇਸ ਤਰ੍ਹਾਂ ਪਾਰਟੀ ਚੱਲ ਰਹੀ ਹੈ ਫੁਲਾ ਫੁਲਾ ਬੰਦੇ ਕਰ ਰਹੇ ਨੇ ਪਰ ਤੂ ਫੈਸਲੇ ਜਿਹੜੇ ਉਹ ਮੈਂ ਨਹੀਂ ਲੈਣੇ ਫੈਸਲੇ ਅਮਰਪਾਲ ਸਿੰਘ ਤੇ ਸਰਬਾਤ ਸਰੇਵਸਿੰਘ ਨੇ ਲੈਣੇ ਜੀ ਤੇ ਜਿਨ੍ਹਾਂ ਉਹ ਫੈਸਲੇ ਲੈਣ ਦੇ ਵਿੱਚ ਉਹ ਬਤਵਾਰਾਂ ਨੂੰ ਬਾਹਰ ਰੱਖਣਗੇ ਤੇ ਇਹੇ ਲੋਕਾਂ ਨੂੰ ਉਰੇ ਰੱਖਣਗੇ ਜਿਹੜੇ ਉਹਨਾਂ ਨੂੰ ਅੰਦਰ ਰੱਖ ਕੇ ਜ਼ਹਿਰ ਘੋਲ ਰਹੇ ਨੇ ਤਾ ਫਿਰ ਇਹ ਤਾਂ ਦੇਖੋ ਉਹਨਾਂ ਨੇ ਲੈਣੇ ਉਹ ਫੈਸਲੇ ਜਿਹੜੇ ਹੁਣ ਵਫਾਦਾਰਾਂ ਨੂੰ ਲਾਂਭੇ ਰੱਖਣੇ ਆ ਉਹ ਕਿੰਨਾ ਚਿਰ ਲਾਂਭੇ ਰੱਖਣਗੇ ਤੇ ਕਿੰਨਾ ਚਿਰ ਲਾਂਭੇ ਰੱਖ ਕੇ ਚਲਾਉਣਗੇ ਤੇ ਹਿਰਦੇ ਵਿੱਚ ਉਹੀ ਪਤਨ ਦਾ ਕਾਰਨ ਬਣ ਜਾਂਦਾ ਠੀਕ ਹੈ ਹੁਣ ਇਹ ਫੈਸਲੇ ਲੈਣ ਦੇ ਲਈ ਮਹੀਨਿਆਂ ਵੱਧੀ ਉਡੀਕ ਨਹੀਂ ਕੀਤੀ ਜਾ ਸਕਦੀ ਹੁਣੇ 6 ਮਹੀਨੇ ਜਾਂ 1 ਮਹੀਨਾ ਜਾਂ 2 ਮਹੀਨੇ ਜਾਂ ਸਾਲ ਬਾਅਦ ਨਹੀਂ ਲੈ ਜਾ ਸਕਦੇ ਹੁਣ ਤਾਂ ਦਿਨਾਂ ਦੀ ਗੱਲ ਹੈ ਤੇ ਕਿੰਨੇ ਦਿਨਾਂ ਚ ਫੈਸਲਾ ਲੈਂਦੇ ਆ ਮੈਂ ਸਮਝਦਾ ਕਿ ਹਫਤਾ ਵੀ ਜਿਹੜਾ ਘਾਵਾ ਸਮਾਂ ਇਹ ਫੈਸਲੇ ਲੈਣ ਨੂੰ ਜੇ ਜੇ ਇਹ ਵੀ ਤਖਤ ਨੂੰ ਲਵਾਗੇ ਤੋਂ ਫੈਸਲੇ ਲੈਂਦਾ ਹੁਣ ਸਮਾਂ ਆ ਗਿਆ ਮੈਂ ਸਰਦਾਰ ਤਰਸੇਮ ਸਿੰਘ ਉਹਨਾਂ ਤੋਂ ਬੇਨਤੀ ਕਰਦਾ ਰਹੇ ਉਹਨਾਂ ਨੂੰ ਦੱਸਦਾ ਰਹੇ ਤੇ ਉਹਨਾਂ ਨੂੰ ਮੌਜੂਦਾ ਹਾਲਾਤ ਤੋਂ ਵੀ ਉਹਨਾਂ ਨੂੰ ਜਾਣੂ ਕਰਾਉਂਦਾ ਰਹੇ ਹੁਣ ਦੇਖਣ ਵਾਲੀ ਗੱਲ ਇਹ ਹੋਊ ਵੀ ਕਿ ਸਰਬਾਰ ਸਾਹਿਬ ਕੀ ਫੈਸਲਾ ਲੈਂਦੇ ਨੇ ਬੜੇ ਵਿਦਵਾਨ ਨੇ ਪੰਥ ਪ੍ਰਸਤ ਨੇ ਬੜੀ ਤੁਰਮਾਨੀ ਦੇ ਮਾਲ ਹੈ ਪ੍ਰਖਾਲ ਸਾਹਿਬ ਜੀ ਇਸ ਤੋਂ ਹਟ ਕੇ ਹੁਣ ਆਕਾਲ ਤਖਤ ਦੀ ਮਾਨ ਮਰਿਆਦਾ ਦਾ ਸਵਾਲ ਹੈ ਇੱਕ ਵਾਰ ਸੇ ਸੁਖਵੀਰ ਬਾਦਲ ਨੇ ਕਹਿੰਦੇ ਆਪ ਹੀ ਆਪਣੇ ਪੈਰੀਂ ਪੈਣਾ ਆਪ ਹੀ ਗੁੱਡ ਸਾਗਣ ਉਹਨਾਂ ਨੇ ਆਪ ਹੀ ਭਰਤੀ ਕਰ ਲਈ ਐ ਤੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਨੂੰ ਮੰਨਿਆ ਲਿਆ ਆਪ ਹੀ ਪ੍ਰਧਾਨ ਬਣ ਗਏ ਜੀ ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦਾ ਦੇਖੋ ਮੈਂ ਜਿਹੜੀਆਂ ਗੱਲਾਂ ਤੁਸੀਂ ਕਹੀਆਂ ਉਸ ਤੋਂ ਹਟ ਕੇ ਇੱਕ ਗੱਲ ਕਹਿਣਾ ਚਾਹੁੰਦਾ ਕਿ ਇਹ ਸੁਖਵੀਰ ਸਿੰਘ ਬਾਦਲ ਦੇ ਅਸੀਂ ੱੱਲੇ ਦੀ ਨੁਕਤਾਚੀ ਨਹੀਂ ਤੱਕੀ ਆਮਾਂ ਜੇ ਸਾਰਾ ਜੋਰ ਸੁਖਵੀਰ ਸਿੰਘ ਬਾਦਲ ਤੇ ਲਾਈ ਚੱਲਾਂਗੇ ਤੇ ਅਸੀਂ ਤਹਾਂਗੇ ਜੀ ਹੁਣ ਉਹਦਾ ਪੰਥ ਵਿੱਚੋਂ ਸਾਖ ਖਤਮ ਹੋ ਗਈ ਹੁਣ ਪੰਥ ਵਿੱਚੋਂ ਦਾ ਕੋਈ ਜਿਹੜਾ ਹੈ ਸਾਖ ਨਹੀਂ ਰਹੀ ਤਾਂ ਇਹ ਜੇ ਅਸੀਂ ਆਪਦੀ ਪਾਰਟੀ ਦਾ ਸੁਧਾਰ ਨਹੀਂ ਕਰਾਂਗੇ ਆਪਦੀ ਪਾਰਟੀ ਦੇ ਵਫਾਦਾਰਾਂ ਨੂੰ ਜਿਹੜੇ ਵਫਾਦਾਰ ਨਹੀਂ ਉਹਨੂੰ ਲਾਂਬੇ ਰੱਖਾਂਗੇ ਦੂਜੇ ਬੰਦਿਆਂ ਨੂੰ ਪਾਰਟੀ ਦੇ ਅੰਦਰ ਰੱਖਾਂਗੇ ਤਾਂ ਫਿਰ ਜਿਹੜਾ ਹੈਗਾ ਇਸ ਦਾ ਇਹ ਹੋਊ ਅਠੀਰ ਦੇ ਵਿੱਚ ਕਿ ਉਹੀ ਬਾਜ਼ੀ ਮਾਰ ਲਈ ਸੁਰਵੀਰ ਸਿੰਘ ਬਾਦਲ ਨੂੰ ਇੰਨਾ ਕਮਜ਼ੋਰ ਨਹੀਂ ਸਮਝਣਾ ਚਾਹੀਦਾ ਕਿ ਉਹ ਖਤਮ ਹੋ ਚੁੱਕਿਆ ਤੁਸੀਂ ਆਪਣੀਆਂ ਗਲਤੀਆਂ ਕਰਕੇ ਆਪਣੇ ਆਪ ਨੂੰ ਖਤਮ ਕਰਦੇ ਰਹੋ ਤੇ ਦੂਜੇ ਦਾ ਤਾਂ ਵਿਰੋਧੀ ਤਾਂ ਕੋਸਕਾ ਹੈ ਵਿਰੋਧੀ ਦਾ ਤਾਂ ਦਿਸਦਾ ਹੀ ਹੁੰਦਾ ਜਿਹੜਾ ਮੂਹਰੇ ਬੈਠਾ ਉਹ ਤੁਹਾਡੇ ਉੱਡ ਬੋਲ ਰਿਹਾ ਹੈ ਤੇ ਜਿਹੜੇ ਵਿੱਚ ਬੈਠੇ ਥੋੜੇ ਦੋਗਲੇ ਕਿਰਦਾਰ ਚੱਲ ਰਹੇ ਨੇ ਉਧਰ ਵੀ ਨੇ ਉਧਰ ਵੀ ਨੇ ਉਧਰ ਵੀ ਨਿਵਾ ਰਹੇ ਆ ਉਧਰ ਵੀ ਨਿਵਾ ਰਹੇ ਆ ਉਹ ਬਹੁਤ ਬਹੁਤ ਬੜਾ ਖਤਰਾ ਹੁੰਦਾ ਹੈ ਤੇ ਅੱਜ ਪੰਜਾਬ ਦੇ ਵਿੱਚ ਸਿੱਖ ਸੰਗਤ ਦੇ ਵਿੱਚ ਚੱਲੇ ਚੱਲੇ ਨੂੰ ਪਤਾ ਵੀ ਕਿਹੜਾ ਇਹ ਜੇ ਕਿਰਦਾਰ ਨਿਵਾ ਰਿਹਾ ਹੈ ਤੋ ਸੁਖਵੀਰ ਬਾਦਲ ਨੂੰ ਨੌਜਵਾਨਾਂ ਦਾ ਕੇਂਦਰ ਬਣਾ ਕੇ ਆਪਾਂ ਸਿਰਫ ਤੇ ਸਿਰਫ ਉਹਦੇ ਨਾਲ ਸੰਤੁਸ਼ਟ ਹੋ ਜਾਣਾ ਔਰ ਰੁਕਤ ਹੈ ਹੁਣ ਅਮਰਪਾਲ ਸਿੰਘ ਤੇ ਸਰਦਾਰਸਰ ਸਿੰਘ ਨੂੰ ਫੈਸਲੇ ਲੈਣੇ ਪੈਣਗੇ ਕੁਝ ਦਿਨਾਂ 'ਚ ਲੈਣੇ ਪੈਣਗੇ ਜਿੰਨੀ ਇਹ ਦੇਰ ਹੋਊਗੀ ਉਹ ਦੇਰ ਜਿਹੜੀ ਹੈਗੀ ਆ ਉਹ ਸੁਖਵੀਰ ਸਿੰਘ ਬਾਦਲ ਦੇ ਲਈ ਜਿਹੜੀ ਆ ਉਹ ਫੈਗਮੰਦ ਹੋ ਜਾਨਕਿ ਤੁਸੀਂ ਕਹਿੰਦੇ ਹੋ ਬਾਖੂ ਸਰਦਾਰਸਰ ਸਿੰਘ ਨੂੰ ਆਪਣੇ ਪਰਆਆਂ ਦੀ ਪਰਖ ਕਰਨੀ ਚਾਹੀਦੀ ਹੈ ਤੇ ਫੈਸਲੇ ਵੀ ਜਲਦੀ ਲੈਣਗੇ ਦੇਖੋ ਆਪਣੇ ਪ੍ਰਾਇਮ ਦੀ ਪਰਖ ਤਾਂ ਸਭ ਤੋਂ ਜ਼ਰੂਰੀ ਹੁੰਦੀ ਹੈ ਆਪਣੇ ਪ੍ਰਾਇਮ ਦੀ ਪਰਖ ਤਾਂ ਦਾਤਿਆਂ ਨੇ ਵੀ ਕਰੀ ਹੈ ਜੀ ਗੁਰੂ ਸਾਹਿਬ ਜਰੂਰ ਸਾਹਿਬਾਨ ਨੇ ਵੀ ਕਰੀ ਹੈ ਤੇ ਇਹ ਜਿਹੜੀ ਸੀ ਜਾਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾਤੇ ਨੇ ਵੀ ਕਰੀ ਹੈ ਜੀ ਸੋ ਆਪਣੇ ਪ੍ਰਾਇਮ ਦੀ ਪਛਾਣ ਤਾਂ ਸਭ ਤੋਂ ਜ਼ਰੂਰੀ ਦੇ ਮੁੱਢਲੇ ਤੇ ਬਣਿਆਦੀ ਹੈ ਜਿਹੜਾ ਫੈਸਲਾ ਲੈਣਾ ਹੁੰਦਾ ਹੈ ਜੇ ਆਪ ਤੇ ਆਪਣੇ ਤੇ ਪ੍ਰਾਇਮ ਦੀ ਪਛਾਣ ਨਹੀਂ ਹੈ ਤੇ ਮੁੱਢਲੇ ਤੇ ਬਣਿਆਦੀ ਜਿਹੜਾ ਹੈਗਾ ਉਹ ਸਾਡੇ ਕੋਲੇ ਸਿਧਾਂਤ ਤੇ ਨਹੀਂ ਹੈ ਤੇ ਭੇਹਤ ਨੁਕਸਾਨ ਹੋਣਾ ਹੀ ਹੋਣਾ ਪਾਰਟੀ ਦਾ ਫਿਰ ਉਸ ਨੂੰ ਕੋਈ ਨਹੀਂ ਰੋਕ ਸਕਦਾ ਇਹ ਇਤਿਹਾਸ ਦੱਸਦਾ ਮੈਂ ਨਹੀਂ ਦੱਸਦਾ ਸਾਡਾ ਧਾਰਮਿਕ ਚ ਦੇ ਆ ਉਸ ਵੀ ਦੱਸਦਾ ਸਾਡਾ ਰਾਜਨੀਤਿਕ ਇਤਿਹਾਸ ਵੀ ਦੱਸਦਾ ਇਹ ਵਰਤਾਂਤ ਤਾਂ ਸਭ ਤੋਂ ਵੱਡਾ ਹੈ ਉਹ ਫੈਸਲੇ ਤਾਂ ਜਿਹੜੇ ਆ ਉਹ ਲੈਣੇ ਹੀ ਪੈਣੇ ਨੇ ਜੇ ਨਹੀਂ ਲਿਤੇ ਜਾਣਗੇ ਤਾਂ ਫਿਰ ਉਹ ਜਿਹੜਾ ਹੈ ਉਹ ਪਤਨ ਤਾਂ ਹੀ ਦੇ ਵਿੱਚ ਹੋਈ ਜਾਵੇ ਤਾਂ ਫਿਰ ਤੁਸੀਂ ਮੈਂਬਰ ਪਾਰਲੀਮੈਂਟ ਵੀ ਰਹੇ ਹੋ ਤੇ ਕਾਫੀ ਲੰਬਾ ਸਫਾ ਹੋ ਗਿਆ ਆਪਣੇ ਤੁਹਾਡਾ ਰਾਜਨੀਤਿਕ ਤਿਰਭਾ ਹੈ ਸਿੱਖ ਅੰਤ ਵਿੱਚ ਸਿੱਖ ਕੌਮ ਨੂੰ ਦਾਰਸ਼ਨਿਕ ਤੇ ਧਾਰਮਿਕ ਤੌਰ ਤੇ ਕੀ ਸੰਦੇਸ਼ ਦੇਣਾ ਚਾਹੀਦਾ ਹੈ ਦੇਖੋ ਜੀ ਮੈਨ ਦਾ ਸੰਦੇਸ਼ ਇਹ ਹੀ ਹੈ ਕਿ ਅਮਰਪਾਲ ਸਿੰਘ ਇਹ ਸਮੇਂ ਸਿੱਖ ਕੌਮ ਦੇ ਖਾਲਸਾ ਪੰਥ ਦੇ ਬਾਹਰ ਜ ਬਾਹਰ ਰਾਜਨੀਤਿਕ ਅਤੇ ਧਾਰਮਿਕ ਨੇਤਾ ਤੇ ਸਰਦਾਰ ترਸੇਮ ਸਿੰਘ ਜਿਹੜੇ ਹੈਗੇ ਆ ਉਹ ਪਾਰਟੀ ਨੂੰ ਚਲਾ ਰਹੇ ਨੇ ਤੇ ਮੈਂ ਉਹਨਾਂ ਦੇ ਨਾਲ ਹਰ ਮਸਲੇ ਤੇ ਨਾਲ ਹੈ ਕਿਸੇ ਥਾਂ ਤੇ ਕੋਈ મતભੇਦ ਨਹੀਂ ਹੈ ਤੇ ਜਿੰਨਾ ਇਹ ਮਜ਼ਬੂਤ ਹੋਣਗੇ ਤੇ ਸਿੱਖ ਪੰਥ ਚੜ੍ਹਦੀ ਚਲਣਗੇ